ਖੇਡ ਮੈਦਾਨ ਦੇ ਵਿੱਚ ਪੁੱਜ ਗਿਆ। ਉਹ ਇਨਸਾਨ ਕੌਣ ਹੈ? ਉਹ ਇਨਸਾਨ ਕਹਿੰਦੇ ਲੱਭੂ ਹੈ ਨੱਥੂ ਵਾਲੀਆ।
ਜਲਦ ਤੋਂ ਜਲਦ ਵੀਰੇ ਗਰਾਊਂਡ ਦੇ ਵਿੱਚ ਆ ਜਾਵੇਗਾ ਛੋਟਾ ਵੀਰ।
ਵੀ ਦਰਸ਼ਨ ਕਰਾ ਦਈਏ। ਆ ਸੀਪਾ ਦੇ ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ। ਵਾਹ ਵੇ ਗੱਭਰੂ, ਨਹੀਂ ਉਹ ਰੀਸਾ। ਨਾਲ ਕਹਿੰਦੇ ਆ ਸੁੱਖਾ ਆਇਆ ਫਿਰਦਾ।
ਲਓ ਸਾਹਮਣੇ ਕਿਨੇ ਸਮੇਂ ਗੁਲਾਬੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੁਲਾਬੂ ਦਾ ਕਹਿੰਦੇ ਐ ਤੁੰਬਰ ਧੰਨ ਪਿੰਡ ਹੈ। ਗੁਲਾਬੂ ਖਾਨ ਕਹਿੰਦੇ ਕਬੱਡੀ ਪਾ ਰਿਹਾ ਹੈ। ਅੱਲਾਹੂ ਦਾ ਵਾਜਾ ਦੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਗੁਲਾਬੂ ਦੀ ਰੇਡ। ਇਹ ਦੋ ਜਣਿਆਂ ਵਿੱਚ ਮਾੜਾ ਹੁੰਦਾ ਫਾਨਾ ਅੜਿਆ ਤੀਜੇ ਦਾ। ਆ ਡਬਲ ਟੱਚ ਦੇ ਟੋਰਾਂਟੋ ਦੇ ਵਿੱਚ ਮੈਟਰੋ ਦੀ ਖੇਡ ਕਲੱਬ ਦੇ ਲਈ ਬਹੁਤ ਤਗੜਾ ਖੇਡਿਆ। ਇਹ ਗਗਨ ਕਹਿੰਦੇ ਥਾਂਦੇ ਵਾਲੇ ਪਿੰਡ ਦਾ। ਇਹ ਪੱਟਾਂ ਦੇ ਨਾਲ ਪੱਟ ਨੇ ਖਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ। ਬਿੱਟੂਆ ਰੇਡ ਪੈ ਗਈ, ਕਰਦੇ ਜ਼ਿਕਰ।
ਲਓ ਸਾਹਮਣੇ ਕਿਨੇ ਬਰਾੜ ਕੋਟ ਸੁਖੀਏ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਨੇ, ਕੌਣ ਬੱਲੇ ਬੱਲੇ ਕਰਵਾਵੇਗਾ ਇੱਥੇ ਸਮਾਂ ਦੱਸੇਗਾ। ਆਓ ਸਾਹਮਣੇ ਕੌਣ ਇਸ ਸਮੇਂ ਕਿਨੇ ਬਰਾੜ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪਰ ਆ ਕਿਨੇ ਇਸ ਸਮੇਂ ਤੋਤੇ ਵਾਲਾ ਉਹ ਕਰਦਾ ਹੋਇਆ ਟਰਾਈ, ਪਰ ਨੰਬਰ ਜਿਹੜਾ ਬਰਾੜ ਨੇ।
ਡਾਕਟਰਾਂ ਦੇ ਦੇ ਕੋਈ ਦਵਾਈ ਜਿਹਦੇ ਨਾਲ ਯਾਰ ਯਾਦ ਰਾਵੇ, ਪਰ ਪੁੱਤਰਾਂ ਵਾਲਾ ਹਰਖਿਆ ਫਿਰਦਾ। ਇਹਦਾ ਆਸਾ ਬੁੱਟਰ ਪਿੰਡ ਹੈ, ਇਹ ਕਹਿੰਦੇ ਮੁਕਤਸਰ ਸਾਹਿਬ ਦੇ ਪਿੰਡ ਹੈ, ਕੋਟਕਪੂਰੇ ਦਾ ਕਹਿੰਦੇ ਇਲਾਕਾ ਆ। ਤੁਸੀਂ ਬੋਲਦੇ ਹੋ ਭਾਈ, ਸਾਡੇ ਆਖੇ ਤੇ ਮੈਨੂੰ ਲੱਗਦਾ ਨਹੀਂ ਉੱਠਦੇ। ਗਰਾਊਂਡ 'ਚ ਜਾ ਕੇ ਢੇਰੀਆਂ ਕੋਲ ਬਹਿ ਜਾਓ ਮੇਰਾ ਵੀਰ, ਢੇਰੀਆਂ ਕੋਲੇ, ਢੇਰੀਆਂ ਕੋਲੇ ਬਹਾ ਦਿਓ, ਕੋਈ ਗੱਲ ਨਹੀਂ, ਲਾਈਨ ਤੇ ਭਾਵੇਂ ਨਾ ਬੈਠੇ ਹੋ।
ਲਓ ਜੀ, ਕਿਸੇ ਕੋਲ ਮੂਵ ਸਪਰੇ ਆ ਤਾਂ ਪੁੱਜਦੇ ਕਰ ਦਿਓ ਮੂਵ ਸਪਰੇ।
ਮਾਸਟਰ ਸਾਹਿਬ, ਆ ਬੰਦੇ ਸਾਈਡ ਤੇ ਕਰ ਦਿਓ ਮੇਰਾ ਵੀਰੇ, ਲਾਈਨ ਤੇ ਬੈਠੇ ਆ, ਪਲੀਜ਼।
ਬਾਈ ਜੀ ਢੋਲ ਵਾਲਿਓ।
ਬਹੁਤ ਜਗ੍ਹਾ ਪਈ ਹੈ, ਪਿੱਛੇ ਹਟ ਜਾਓ।
ਲਓ ਇੱਧਰ ਪ੍ਰਿੰਸ ਸਟੂਡੀਓ ਸਾਡਾ ਵੀਰ ਅਸ਼ੋਕ ਜੀ ਕਿ ਜਾਕਟ ਤੇ ਲਿਖਿਆ ਰੁੱਖ ਬਚਾਓ ਤੇ ਰੁੱਖ ਲਵਾਓ। ਲੋ ਗ੍ਰੀਨਰੀ ਨੂੰ ਪਿਆਰ ਕਰਦਾ ਸਾਡਾ ਵੀਰ, ਕਿਧਰੇ ਮੈਂ ਗਲਤ ਨਾ ਹੋ ਜਾ, ਰੁੱਖ ਲਗਾਓ। ਸਾਈਡ ਤੇ ਹੋ ਜਾ, ਪਤਾ ਨਹੀਂ ਲੱਗਦਾ ਖਿਡਾਰੀ ਕਿਹੜੇ ਆ ਤੇ ਮੇਲਾ ਵੇਖਣ ਵਾਲੇ ਕਿਹੜੇ ਆ।
ਲਓ ਸਾਹਮਣੇ ਕਹਿੰਦੇ ਗੁਲਾਬੋ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ। ਕਾਂਗੇ ਪਿੰਡ ਦੇ ਕਹਿੰਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ, ਪਰ ਆਹ ਨੌਜਵਾਨ ਕਹਿੰਦੇ ਤੋਤੇ ਪਿੰਡ ਤੋਂ ਚੱਲ ਕੇ ਆਇਆ। ਇਹ ਬੁੱਟਰ ਹੈ ਕਹਿੰਦੇ ਤੋਤੇ ਵਾਲਾ, ਪਰ ਗੁਲਾਬੂ ਅੱਜ ਦੇ ਟਾਈਮ ਦਾ ਉਹ ਚੋਟੀ ਦਾ ਹੈ। ਪਲੀਜ਼ ਗਰਾਊਂਡ ਦੇ ਵਿੱਚ ਭੇਜੋ, ਜਿਹਦੇ ਕੋਲ ਦਰਦ ਸਪਰੇ ਹੈ ਤੇ ਗਰਾਊਂਡ 'ਚ ਪੁੱਜਦੀ ਕਰ ਦਿਓ। ਆਓ ਸਾਹਮਣੇ ਕਬੱਡੀ ਤੇ ਬਿੱਟੂ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਇਸ ਸਮੇਂ ਬੁੱਟਰ ਬਖੋਏ ਵਾਲਾ, ਆਸਾ ਬੁੱਟਰ ਵਾਲਾ ਕਹਿੰਦੇ ਇਸ ਸਮੇਂ ਨੌਜਵਾਨ ਕਰਦਾ ਹੋਇਆ ਟਰਾਈ, ਟੱਕਰ ਸਿਰੇ ਦੀ, ਲੱਗਦਾ ਹੋਇਆ ਜ਼ੋਰ ਤੇ ਨੰਬਰ ਜਿਹੜਾ ਇਸ ਸਮੇਂ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਸੁਖੀਆ ਪਿੰਡ ਹੈ, ਜ਼ਿਲ੍ਹੇ ਫਰੀਦਕੋਟ ਦੀ ਕਹਿੰਦੇ ਧਰਤੀ ਹੈ ਮੇਰੇ ਮਿੱਤਰੋ। ਬਾਬੇ ਫਰੀਦ ਦੀ ਕਹਿੰਦੇ ਬੜੀ ਪਾਵਨ ਤੇ ਪਵਿੱਤਰ ਧਰਤੀ ਤੋਂ ਕਹਿੰਦੇ ਚੱਲ ਕੇ ਆਇਆ। ਇਹ ਗੱਲ ਚੱਲ ਬੁੱਕਲਾਂ ਦੇ ਵਿੱਚ ਤਾਲੇ ਭੇਤੀ ਕਰਦੇ ਹੁੰਦੇ ਜੋ ਅਕਸਰ ਉਹੀ ਲੰਕਾ ਢਾਉਂਦੇ ਨੇ। ਪਈ ਮੁਸੀਬਤ ਮਿੱਤਰਾ ਓਏ, ਅੰਮਾ ਜਾਏ ਕੰਮ ਆਉਂਦੇ ਨੇ। ਬੁੜੀ ਵਾਲੇ ਦੀ ਕਲਮ ਤੇ ਉਹਦੇ ਬੋਲ ਕਈਆਂ ਨੂੰ ਰੜਕਦੇ ਨੇ, ਰੱਟਾ ਲਾਉਣ ਜੋ ਜ਼ਿੰਦਗੀ ਦੇ ਨੇ। ਕਦੇ ਦੁਸ਼ਮਣ ਤੇ ਧੀਓ ਨਾ, ਸਿਆਣੇ ਸੱਚ ਹੀ ਕਹਿੰਦੇ ਨੇ, ਕਦੇ ਦੁਸ਼ਮਣ ਤੇ ਧੀਓ ਨਾ। ਇਹ ਸੱਚੀਆਂ ਗੱਲਾਂ ਨੇ, ਸਿਆਣਿਆਂ ਦੇ ਤੱਤ ਕੱਢੇ ਹੋਏ ਆ। ਅੱਜ ਪਿੱਪਣਾ ਤਜਰਬੇਕਾਰ ਵੀ ਆਏ ਆ, ਉਹਨਾਂ ਨੂੰ ਪਤਾ ਹੈ ਵੀ ਜੇ ਪੱਕੀ ਕੰਧ ਦੇ ਵਿੱਚ ਇੱਕ ਵਾਰੀ ਕਿੱਲ ਟਿਕਾ ਕੇ ਠੋਕਿਆ ਦੇ ਨਾ ਤੇ ਦੁਬਾਰਾ ਪਛਤਾਉਣ ਦੀ ਲੋੜ ਨਹੀਂ ਪੈਂਦੀ। ਆ ਗਿਆ ਕਹਿੰਦੇ ਔਲਖਾਂ ਵਾਲਾ, ਇਹਦਾ ਔਲਖ ਪਿੰਡ ਕਹਿੰਦੇ ਕੋਲ ਹੈ ਤੇ ਮੇਰਾ ਵੀਰ ਪੱਟੂ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਹਰਦੇਵ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਨੇ, ਇੱਕ ਕੰਨੀ ਦੇ ਉੱਤੇ ਲੱਖਾ ਲੱਗਿਆ ਹੋਇਆ ਹੈ। ਆਹ ਕੌਣ ਬੱਲੇ ਬੱਲੇ ਕਰਵਾ ਦੇਗਾ, ਇੱਥੇ ਸਮਾਂ ਦੱਸੇਗਾ। ਆਹ ਲੱਖਾ ਕਹਿੰਦੇ ਸਾਬੋ ਵਾਲੀਆਂ। ਲਓ ਟੱਕਰ ਕਿਹਦੇ ਇਸ ਸਮੇਂ ਹਰਦੇਵ ਦੇ ਨਾਲ, ਆਓ ਟੱਕਰ ਬੱਲੇ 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 ਬੱਲੇ।
ਤੁਹਾਡੇ ਨਿਮਾਣੇ ਦੇ ਛੋਟੇ ਵੀਰ ਦੇ ਲਈ ਵੱਡਾ ਪਿਆਰ ਇਹਨਾਂ ਪੰਜਾਬੀ ਬੋਲਾਂ ਦਾ ਆਇਆ। ਹੁੰਦਾ ਪੈਸਾ ਤੇ ਲੱਗਦੀ ਰੋਜ਼ ਮਹਿਫਲ, ਮੱਖਣ ਮਿਸ਼ਰੀਆਂ ਵਾਂਗਰਾਂ ਚੱਟ ਜਾਂਦੇ। ਹੁੰਦਾ ਪੈਸਾ ਨਹੀਂ ਤੇ ਬਣਦਾ ਯਾਰ ਕੋਈ, ਰਿਸ਼ਤੇਦਾਰ ਵੀ ਆਉਣੋਂ ਹਟ ਜਾਂਦੇ। ਮਾਣੇ ਸ਼ਾਹ ਕੀ ਮਾਨ ਬਗਾਨਿਆਂ ਦਾ, ਆਪਣੇ ਜੰਮੇ ਵੀ ਪਾਸਾ ਆਓ ਵੱਟ ਜਾਂਦੇ। ਆ ਵੀ ਪੈਸੇ ਕਰਕੇ ਆਏ ਆ, ਜਿਹੜੇ ਕੈਨੇਡਾ ਖੇਡਦੇ ਉਹਨਾਂ ਨੂੰ ਡਾਲਰ ਮਿਲਦੇ ਆ, ਜਿਹੜੇ ਇੰਗਲੈਂਡ ਖੇਡਦੇ ਉਹਨਾਂ ਨੂੰ ਪਾਉਂਡ ਮਿਲਦੇ ਆ, ਜਿਹੜੇ ਦੁਬਈ ਖੇਡਦੇ ਉਹਨਾਂ ਨੂੰ ਗ੍ਰਾਮ ਮਿਲਦੇ ਆ, ਜਿਹੜੇ ਕਹਿੰਦੇ ਮਲੇਸ਼ੀਆ।
ਸਿੰਘ ਜੀ ਸਰਪੰਚ ਸਾਹਿਬ ਪਿੰਡ ਬੈਕਾਸ ਤੋਂ, ਉਹਨਾਂ ਦਾ ਪਰਿਵਾਰ ਵੱਲੋਂ ਔਰ ਬਾਜ ਸਿੰਘ ਸਾਡਾ ਵੀਰ ਬਾਈ, ਧੰਨਵਾਦ ਹੈ ਵੀਰ ਦਾ, ਵੱਡਾ ਧੰਨਵਾਦ ਹੈ।
ਲਓ ਸਾਹਮਣੇ ਪੈਂਦੀ ਹੋਈ ਰੇਡ ਕਹਿੰਦੇ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਹੈ। ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ, ਕੌਣ ਬੱਲੇ ਬੱਲੇ ਕਰਵਾਵੇਗਾ? ਇੱਕ ਪਾਸੇ ਕਹਿੰਦੇ ਮਾਲਵਾ ਮੋਗੇ ਦੀ ਟੀਮ ਹੈ। ਲਓ ਸਾਹਮਣੇ ਕਹਿੰਦੇ ਆਸਾ ਬੂਟਰ ਵਾਲਾ ਕਰਦਾ ਹੋਇਆ ਟਰਾਈ। ਲਓ ਸਾਹਮਣੇ ਟੱਕਰ ਸਿਰੇ ਦੀ, ਕਿਹਦੇ ਨਾਲ? ਬੱਲੇ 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 ਬੱਲੇ, ਪਰ ਨੰਬਰ ਜਿਹੜਾ ਇਸ ਸਮੇਂ
ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਔਲਖਾਂ ਵਾਲਾ। ਇਸ ਵੇਲੇ ਕਬੱਡੀ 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 ਕਰਦਾ ਹੋਇਆ। ਕਿਹੜਾ ਜਾਫੀ ਵਧ ਕੇ ਟਰਾਈ ਕਰੇਗਾ, ਕਿਹੜਾ ਜਾਫੀ ਗਿੱਟਾ ਚੱਕੇਗਾ, ਕਿਹੜਾ ਗੁੱਟ ਨੂੰ ਫੜ ਕੇ ਕੈਂਚੀ ਮਾਰੂਗਾ, ਪਰ ਔਲਖਾਂ ਵਾਲਾ ਕਿੱਥੇ ਲੋ।
ਸਾਢੇ ਦਸ ਔਰ ਗਿਆਰਾਂ ਨੰਬਰਾਂ ਦਾ ਜਿਹੜਾ ਮੈਚ ਚੱਲਦਾ ਹੋਇਆ, ਪਰ ਗਗਨ ਕਹਿੰਦੇ ਥਾਂਦੇ ਵਾਲੇ ਪਿੰਡ ਦਾ ਫੇਰ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਦੂਸਰੇ ਪਾਸੇ ਡਾਕਟਰ, ਪਰ ਆਹ ਨੰਬਰ ਜਿਹੜਾ ਦੱਸ।